ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕਬੀਰ ਦੀ ਬਾਣੀ ਚੱਲ ਰਹੀ ਹੈ ਭਾਈ। ਆਸਾ। ਬਾਪ ਦਿਲਾਸਾ ਮੇਰੋ ਕੀਨਾ, ਸੇਜ ਸੁਖਾਲੀ ਮੁਖ ਅੰਮ੍ਰਿਤ ਦੀਨਾ। ਤਿਸ ਬਾਪ ਕੋ ਕਿਉ ਮਨੋ ਵਿਸਾਰੀ, ਆਗੇ ਗਿਆ ਨਾ ਬਾਜੀ ਹਾਰੀ। ਕੀ ਭਗਤ ਜੀ ਸਮਝਾਉਂਦੇ ਨੇ? ਅੰਤਰਾਤਮਾ ਦੀ ਆਵਾਜ਼, ਜਿੱਥੋਂ ਆਤਮਾ ਟੁੱਟ ਕੇ ਆਈ ਹੈ। ਸਤਿਗੁਰ ਸਤਿਗੁਰ ਸੱਜਣ ਮਿਲਿਆ। ਇਹ ਨਿਰਾਕਾਰ ਦੁਨੀਆ ਦੇ ਨਾਮ ਨੇ ਭਾਈ। ਜਿਵੇਂ ਸਤਿਗੁਰਾਂ ਨੇ ਆਪਾਂ ਨੂੰ ਸਮਝਾਇਆ, ਤੂੰ ਮੇਰਾ ਪਿਤਾ, ਤੂੰ ਮੇਰਾ ਮਾਤਾ, ਤੂੰ ਮੇਰਾ ਬੰਧਵ, ਤੂੰ ਮੇਰਾ ਭਰਾਤਾ, ਉਹੀ ਭਗਤ ਜੀ ਸਮਝਾਉਂਦੇ ਨੇ। ਬਾਪ ਦਿਲਾਸਾ ਮੇਰੋ ਕੀਨਾ, ਸੇਜ ਸੁਖਾਲੀ ਮੁਖ ਅੰਮ੍ਰਿਤ ਦੀਨਾ। ਮੁਖ ਅੰਮ੍ਰਿਤ ਭਾਵ ਮਨ ਦੇ ਵਿੱਚ ਕਿਵੇਂ ਮਿਲਿਆ? ਤਿਸ ਬਾਪ ਕੋ ਕਿਉ ਮਨੋ ਵਿਸਾਰੀ, ਅੱਗੇ ਗਿਆ ਨਾ ਬਾਜੀ ਹਾਰੀ। ਅੱਗੇ ਨਿਕਲ ਗਏ ਭਗਤ ਜੀ ਕਹਿੰਦੇ ਅਸੀਂ ਅੱਗੇ ਕਿੱਥੇ ਦੇਵਲੋਕ ਸਰੀਰ 'ਚ ਰਹਿੰਦੇ ਰਹਿੰਦੇ ਜਿੰਨੀ ਨਾਮ ਧਿਆਇਆ, ਗਏ ਮਸੱਕਤ ਘਾਲ, ਮਸੱਕਤ ਚੋਂ ਨਿਕਲ ਗਏ। ਭਗਤ ਜੀ ਕਹਿੰਦੇ ਅਸੀਂ ਬਾਪ ਨੇ ਮੇਰੇ ਨੇ ਵਿਸ਼ਵਾਸ ਦਿਲਾਇਆ, ਭਰੋਸਾ ਦਿਲਾਇਆ, ਮੈਨੂੰ ਯਕੀਨ ਆ ਗਿਆ, ਸਮਝ ਆ ਗਈ, ਸ਼ਬਦ ਦਾ ਗਿਆਨ ਹੋ ਗਿਆ, ਸੁਰਤ ਸ਼ਬਦ ਨਾਲ ਜੁੜ ਗਈ। ਆਤਮਾ ਦਾ ਮੂਲ ਤਾਂ ਫਿਰ ਉਹੀ ਹੈ। ਸੰਸਾਰ 'ਚ ਜਿਹੜੇ ਮਾਂ ਪਿਓ ਨੇ, ਭੈਣ ਭਾਈ ਨੇ, ਇਹ ਸਰੀਰ ਕਰਕੇ ਨੇ, ਇਹ ਆਤਮਾ ਕਰਕੇ ਨੇ। ਬਾਪ ਦਿਲਾਸਾ ਮੇਰੋ ਕੀਨਾ, ਸੇਜ ਸੁਖਾਲੀ ਮੁਖ ਅੰਮ੍ਰਿਤ ਦੀਨਾ। ਇੱਕ ਸੇਜ ਹੋ ਗਈ ਹੁਣ। ਮਨ ਬੁੱਧੀ ਮਾਇਆ ਦਾ ਤਿਆਗ ਕਰਕੇ ਆਪਦੇ ਮੂਲ ਸਤਿਗੁਰ ਚ ਲੈ ਹੋ ਗਏ। ਤਿਸ ਬਾਪ ਕੋ ਕਿਉ ਮਨੋ ਵਿਸਾਰੀ, ਕਹਿੰਦੇ ਕਿਉਂ ਮਨੋ ਵਿਸਾਰੀ ਹੈ ਭਾਈ ਹੁਣ। ਅੱਗੇ ਗਿਆ, ਆਪਦੇ ਘਰ ਪਹੁੰਚ ਗਏ, ਨਾ ਬਾਜੀ ਹਾਰੀ। ਨਹੀਂ ਤਾਂ ਆਪਾਂ ਬਾਜੀ ਹਾਰ ਕੇ ਚਲੇ ਹੀ ਜਾਂਦੇ ਹਾਂ। ਸਾਰਾ ਸੰਸਾਰ ਦੇਖਦੇ ਹਾਂ ਕੀ ਕਰਦਾ। ਰਾਮ ਨਾਮ ਬਿਨ ਬਾਜੀ ਹਾਰੀ, ਆਪਾਂ ਵੀ ਤਾਂ ਹਾਰੀ ਬੈਠੇ ਹਾਂ। ਅੱਗੇ ਭਗਤ ਜੀ ਕੀ ਸਮਝਾਉਂਦੇ ਨੇ? ਮੂਈ ਮੇਰੀ ਮਾਈ ਹਉ ਖਰਾ ਸੁਖਾਲਾ। ਮਾਈ ਹੁੰਦੀ ਹੈ ਮਤ, ਸਾਡੀ ਮਤ ਦਾ ਜਦੋਂ ਤਿਆਗ ਹੋ ਜਾਂਦਾ ਹੈ, ਗੁਰ ਕੀ ਮਤੁ ਲਿਹੋ ਇਆਣੇ, ਭਗਤੀ ਬਿਨਾਂ ਹੋਵੇ ਡੂਬੇ ਸਿਆਣੇ। ਇੱਥੇ ਭਗਤ ਜੀ ਨੇ ਵੀ ਉਹੀ ਗੱਲ ਸਮਝਾਈ, ਜੋ ਸਾਡੀ ਮੱਤ ਪਹਿਲੀ ਦਾ ਤਿਆਗ ਹੋ ਜਾਂਦਾ, ਜਿਹੜੀ ਰਾਮ ਦੀਆਂ ਤਿੰਨ ਮੱਤਾਂ ਦਿਖਾਉਂਦੇ ਨੇ ਜਾਂ ਮਾਵਾਂ ਦਿਖਾਉਂਦੇ ਨੇ ਰਾਮ ਦੀਆਂ, ਕੈਕਈ, ਸੁਮਿਤਰਾ, ਕੁਸ਼ਲਿਆ। ਕੁਸ਼ਲਿਆ ਬਾਣੀ ਹੈ, ਸੁਮਿਤਰਾ ਮਨਮਤ ਹੈ, ਕੈਕਈ ਕਲਪਨਾ ਜਿਹੜੀ ਆਪਣੀ ਮੱਤ ਹੈ। ਇਹ ਇਹ ਤਿੰਨ ਮੱਤਾਂ ਨੇ ਸੰਸਾਰ ਦੇ ਵਿੱਚ, ਦੁਰਮਤ, ਮਨਮਤ, ਗੁਰਮਤ। ਗੁਰਮਤ ਅਨੁਸਾਰ ਦੁਰਮਤ ਦਾ ਤਿਆਗ ਗੁਰ ਸ਼ਬਦ ਤੋਂ ਬਿਨਾਂ ਨਹੀਂ ਹੋ ਸਕਦਾ, ਮਨਮਤ ਦਾ ਤਿਆਗ ਉਹਦੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦਾ। ਸਾਰਾ ਕੁਛ ਉਹਦੀ ਕਿਰਪਾ 'ਤੇ ਖੜ੍ਹਾ ਹੈ।
ਅੱਗੇ ਗਿਆ ਨਾ ਬਾਜੀ ਹਾਰੀ, ਆਪਾਂ ਪਰ ਬਾਜੀ ਹਾਰੀ ਬੈਠੇ ਹਾਂ, ਨਹੀਂ ਭਾਈ ਇਹ ਗਲਤੀ ਕਰਨੀ। ਆਪਾਂ ਵੀ ਗੁਰੂ ਭਗਤਾਂ ਦੇ ਦਰਸਾਏ ਰਾਹ 'ਤੇ ਪਿੱਛੇ ਚੱਲ ਕੇ ਸਰੀਰ 'ਚ ਰਹਿੰਦਿਆਂ ਰਹਿੰਦਿਆਂ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਮੁਖ ਉਜਲ ਤੋਂ ਭਾਵ ਸਾਰਾ ਕੁਝ ਦੇਖਣ ਲੱਗ ਜਾਂਦਾ। ਐਸੇ ਗੁਰਸਿੱਖਾਂ ਨਾਲ ਕਿੰਨੇ ਹੋਰ ਨਿਕਲ ਜਾਂਦੇ ਨੇ। ਮੂਈ ਮੇਰੀ ਮਾਈ ਹੂੰ ਖਰਾ ਸੁਖਾਲਾ। ਉਸ ਤੋਂ ਬਾਅਦ ਫਿਰ ਮਨ ਬੁੱਧੀ ਸਤਿਗੁਰ ਚ ਲੈ ਹੋ ਜਾਂਦੇ ਨੇ, ਸੁਖ ਸਾਗਰ ਪਹੁੰਚ ਜਾਂਦੇ ਨੇ, ਸੁਖਾਲੇ ਹੋ ਜਾਂਦੇ ਨੇ। ਪੈਰੋਂ ਨਹੀਂ ਦਗਲਾ ਲੱਗੇ ਨਾ ਪਾਲਾ। ਜਿਵੇਂ ਆਪਾਂ ਠੰਡ ਦੇ ਵਿੱਚ ਕੋਟ ਪੈਂਟ ਕੱਪੜੇ ਮੋਟੇ ਪਾ ਲੈਂਦੇ ਹਾਂ, ਇਵੇਂ ਭਗਤ ਜੀ ਸਮਝਾਉਂਦੇ ਆ ਆਤਮਾ ਕਰਕੇ ਵੀ ਹੁਣ ਮੈਨੂੰ ਡਰ ਨਹੀਂ ਕਾਲ ਦਾ, ਹੁਣ ਮੇਰੇ ਅੰਦਰ ਭੈ ਨਹੀਂ ਹੈਗਾ, ਹੁਣ ਮੈਨੂੰ ਇਹ ਦਗਲੀ ਦੀ ਲੋੜ ਨਹੀਂ ਹੈਗੀ। ਜਿਵੇਂ ਸੰਸਾਰ ਦੇ ਵਿੱਚ ਅਸੀਂ ਸਰੀਰ 'ਤੇ ਕੱਪੜੇ ਪਾਉਂਦੇ, ਹੁਣ ਮੈਨੂੰ ਆਤਮਾ ਰੂਪੀ ਕੱਪੜੇ ਦੀ ਕੋਈ ਐਸੀ ਲੋੜ ਨਹੀਂ, ਨਾਮ ਦਾ ਸੱਚ ਦਾ ਕੱਪੜਾ ਪਾ ਲਿਆ। ਜਿਵੇਂ ਦਰੋਪਦੀ ਨੂੰ ਦਿਖਾਉਂਦੇ ਨੇ ਉਹ ਕ੍ਰਿਸ਼ਨ ਸਾੜੀ ਦਿੰਦਾ, ਇਹੀ ਹੈ ਭਾਈ ਸੱਚ ਦਾ ਕੱਪੜਾ। ਰਹਾਉ। ਬਲ ਤਿਸ ਬਾਪੇ ਜਿਨੀ ਹਉ ਜਾਇਆ, ਪੰਚਾਂ ਤੇ ਮੇਰਾ ਸੰਗ ਚੁਕਾਇਆ। ਇਹ ਪੰਜਾਂ ਤੋਂ ਖਹਿੜਾ ਛੁੱਟ ਜਾਂਦਾ ਹੈ ਭਾਈ। ਫਿਰ ਜਿਹੜਾ ਖਹਿੜਾ ਛੁਡਾ ਦੇਵੇ ਜਮਾਂ ਤੋਂ, ਉਹਦੇ ਗੁਣ ਗਾਉਣੇ ਚਾਹੀਦੇ ਆ। ਜਿਵੇਂ ਸਤਿਗੁਰ ਆਪਾਂ ਨੂੰ ਸਮਝਾਉਂਦੇ ਆ ਸੁਖਮਨੀ ਸਾਹਿਬ 'ਚ, ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਹਿ ਅਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਹੇ ਗੁਰਦੇਵ ਗਿਆਨ ਦੇ ਦੇਵ, ਕਿਰਪਾ ਰਹਿਮਤ ਕਰੋ। ਇਹ ਪੰਜਾਂ ਤੋਂ ਸਾਡਾ ਖਹਿੜਾ ਛੁੱਟ, ਆਪਾਂ ਥੋੜ੍ਹੀ ਆਪਣੀ ਮੱਤ ਨਾਲ ਛੁੱਟ ਸਕਦੇ ਹਾਂ। ਇੱਥੇ ਇਹੀ ਤਾਂ ਕਿਰਪਾ ਲੈਣੀ ਸੀ ਆਪਾਂ। ਬਲ ਤਿਸ ਬਾਪੇ ਜਿਨੀ ਹਉ ਜਾਇਆ, ਪੰਚਾਂ ਤੇ ਮੇਰਾ ਸੰਗ ਚੁਕਾਇਆ। ਪੰਚ ਮਾਰ ਪਾਵਾ ਤਲ ਦੀਨੇ, ਹਰ ਸਿਮਰ ਮੇਰਾ ਮਨ ਤਨ ਭੀਨੇ। ਫਿਰ ਕਿਤੇ ਮਨ ਭਿੱਜਦਾ ਹੈ, ਮਨ ਬੁੱਧੀ ਆਪਦੇ ਮੂਲ ਚ ਲਏ ਹੋ ਜਾਂਦੇ ਨੇ ਜਦੋਂ ਇਹ ਪੈਰਾਂ ਥੱਲੇ ਤੋਂ ਭਾਵ ਬਸ 'ਚ ਆ ਜਾਂਦੇ ਨੇ, ਮਰਦੇ ਨਹੀਂ ਹੈਗੇ। ਜਿਵੇਂ ਆਪਾਂ ਕਿਸੇ ਨੂੰ ਨੀਵਾਂ ਕਰ ਦਿੰਦੇ ਹਾਂ, ਪੈਰਾਂ 'ਚ ਡਿੱਗਦਾ, ਐਂ ਫਿਰ ਇਹ ਹੁਕਮ 'ਚ ਆ ਜਾਂਦੇ ਨੇ। ਜਿਵੇਂ ਆਪਾਂ ਹੋਰ ਉਪਦੇਸ਼ ਲੈ ਲਈਏ ਬਾਣੀ 'ਚ, ਆਪਾਂ ਨੂੰ ਚੰਗੀ ਤਰ੍ਹਾਂ ਸਮਝ ਆ ਜਾਏ। ਜਗਤ ਭਾਸੋ ਲੇਤੇ ਡਾਂਡ, ਰਾਮ ਭਗਤ ਕੇ ਪਾਣੀ ਹਾਰ। ਜਗਤ ਪਾਸ ਤੋਂ ਡੰਡ ਲੈਂਦੇ ਨੇ ਜਮ, ਪਰ ਰਾਮ ਭਗਤ ਦੇ ਪਾਣੀ ਭਰਦੇ ਨੇ। ਪਾਣੀ ਭਰਨ ਤੋਂ ਭਾਵ ਉਹਦੀ ਆਗਿਆ 'ਚ ਰਹਿੰਦੇ ਨੇ। ਹਰ ਹਰ ਨਾਮ ਜਪੰਤਿਆਂ ਕਿਛ ਨਾ ਕਹੇ ਜਮਕਾਲ, ਨਾਨਕ ਮਨ ਤਨ ਸੁਖੀ ਹੋਏ ਅੰਤੇ ਮਿਲੇ ਗੋਪਾਲ। ਗੋਪਾਲ ਦਾ ਦਰਸ਼ਨ ਵੀ ਹੋ ਜਾਂਦਾ ਭਾਈ। ਅੱਗੇ ਭਗਤ ਜੀ ਕੀ ਸਮਝਾਉਂਦੇ ਆ? ਪਿਤਾ ਹਮਾਰੋ ਬੜ ਗੁਸਾਈ, ਤਿਸ ਪਿਤਾ ਪੈ ਹੂੰ ਕਿਉ ਕਰ ਜਾਈ। ਜੇ ਆਪਾਂ ਵੀ ਉੱਥੇ ਪਹੁੰਚਣਾ ਤਾਂ ਜੋ ਭਗਤ ਜੀ ਆਪਾਂ ਨੂੰ ਸਮਝਾ ਰਹੇ ਨੇ, ਇਹ ਭਗਤ ਮਾਰਗ 'ਤੇ ਆਪਾਂ ਨੂੰ ਚੱਲਣਾ ਪਊਗਾ, ਇਹ ਤਿਆਗ ਕਰਨਾ ਪਊ, ਫਿਰ ਆਪਾਂ ਆਪਦੇ ਪਿਤਾ ਦਾ ਦਰਸ਼ਨ ਕਰਾਂਗੇ। ਬਾਬਾ ਫਿਰ ਅੱਗੇ ਹੈ ਹੁਕਮ ਨਾਮ। ਪਿਤਾ ਹਮਾਰੋ ਬੜ ਗੁਸਾਈ, ਤਿਸ ਪਿਤਾ ਪੈ ਹਉ ਕਿਉ ਕਰ ਜਾਈ। ਸਤਿਗੁਰ ਮਿਲੇ ਤਾਂ ਮਾਰਗ ਦਿਖਾਇਆ। ਦੇਖੋ ਆ ਗਿਆ ਨਾ, ਸੱਚ ਦੇ ਗਿਆਨ ਨਾਲ ਇਹ ਮਾਰਗ ਦਰਸ਼ਨ ਆਪਾਂ ਨੂੰ ਹੁੰਦਾ ਹੈ। ਸੱਚਖੰਡ ਦਾ ਰਾਹ ਆਪਾਂ ਨੂੰ ਦੀਂਹਦਾ, ਜਮ ਮਾਰਗ ਆਪਣਾ ਛੁੱਟ ਜਾਂਦਾ। ਦੋ ਹੀ ਤਾਂ ਰਾਹ ਨੇ, ਲੋਕ ਤੇ ਪਰਲੋਕ। ਲੋਕ ਵਾਲੇ ਜੰਮਣ ਮਰਨ ਨੂੰ ਚਲੇ ਜਾਂਦੇ ਨੇ, ਪਰਲੋਕ ਵਾਲੇ ਆਪਦੇ ਘਰ ਚਲੇ ਜਾਂਦੇ ਨੇ। ਪਰ ਸਤਿਗੁਰੂ ਦੇ ਗਿਆਨ ਤੋਂ ਬਿਨਾਂ ਆਪਾਂ ਥੋੜ੍ਹੀ ਜਾ ਸਕਦੇ ਹਾਂ। ਸਤਿਗੁਰ ਗਿਆਨ ਦੀ ਤਾਂ ਆਪਾਂ ਲੋੜ ਹੀ ਨਹੀਂ ਮਹਿਸੂਸ ਕਰਦੇ ਗੁਰੂ ਘਰਾਂ ਜਾ ਕੇ। ਆਪਾਂ ਤਾਂ ਗੁਰੂ ਭਗਤਾਂ ਨੂੰ ਉਪਦੇਸ਼ ਕਰਨ ਲੱਗ ਜਾਂਦੇ ਜਾ ਕੇ, ਥੋੜ੍ਹਾ ਅਖੰਡ ਪਾਠ ਕਰਾ ਦਾਂਗੇ, ਸਹਿਜ ਪਾਠ ਕਰਾ ਦਾਂਗੇ। ਉਹ ਭਾਈ ਭੋਗ ਉਹਦਾ ਪੈਂਦਾ ਜਿਹਦਾ ਅੰਤ ਆ ਜਾਵੇ। ਅੰਤ ਤਾਂ ਸਾਡਾ ਆਉਣਾ, ਇਹਦਾ ਕੋਈ ਅੰਤ ਪਾ ਦੂਗਾ? ਪਰ ਫਿਰ ਵੀ ਅਸੀਂ ਕਮਲੀਆਂ ਮਾਰੀ ਜਾਂਦੇ ਹਾਂ। ਸਤਿਗੁਰ ਮਿਲੇ ਤਾਂ ਮਾਰਗ ਦਿਖਾਇਆ, ਜਗਤ ਪਿਤਾ ਮੇਰੇ ਮਨ ਪਾਇਆ। ਉਸ ਅਵਸਥਾ 'ਚ ਮਨ ਬੁੱਧੀ ਭਾਣੇ 'ਚ ਰਹਿੰਦੇ ਆ। ਹਉ ਪੂਤ ਤੇਰਾ ਤੂੰ ਬਾਪ ਮੇਰਾ, ਪਿਓ ਪੁੱਤ ਇਕੱਠੇ ਹੀ ਨੇ ਹੁਣ ਫਿਰ। ਏਕੇ ਠੌਰ ਦੋਹੇ ਬਸੇਰਾ, ਇੱਕ ਹੀ ਜਗ੍ਹਾ ਤੇ ਦੋਨੇ ਇਕੱਠੇ ਹੀ ਰਹਿੰਦੇ ਨੇ। ਕਹੋ ਕਬੀਰ ਜਨ ਏਕੋ ਬੂਝਿਆ, ਗੁਰ ਪ੍ਰਸਾਦੀ ਮੈਂ ਸਭ ਕਿਛ ਸੂਝਿਆ। ਜਦ ਇੱਕ ਹੋ ਜਾਂਦਾ ਹੈ ਕੋਈ ਵੀ ਗੁਰਸਿੱਖ ਬਾਣੀ 'ਤੇ ਚੱਲ ਕੇ, ਫਿਰ ਇਹ ਸਾਰੀ ਖੇਲ ਸਮਝ ਆਉਂਦੀ ਹੈ। ਗੁਰਪ੍ਰਸਾਦ ਭਾਵ ਗੁਰੂ ਦੀ ਕਿਰਪਾ ਹੈ ਤਾਂ ਇਕੱਠੇ ਹੀ ਨੇ, ਪਰ ਵਿਚਾਲੇ ਪੜਦਾ ਹੈ, ਹਨੇਰਾ ਹੈ। ਜਿਹੜਾ ਸਤਿਗੁਰ ਦਾ ਦੇਸ਼ ਹੈ ਪਰਲੋਕ, ਉਹ ਪ੍ਰਕਾਸ਼ ਰੂਪ ਹੈ। ਮਨ ਦਾ ਜਿਹੜਾ ਦੇਸ਼ ਹੈ ਆਹ ਲੋਕ, ਇਹ ਹਨੇਰਾ ਹੈ। ਜਿਵੇਂ ਸੁਖਮਨੀ ਸਾਹਿਬ ਆਪਾਂ ਸਤਿਗੁਰਾਂ ਨੇ ਸਮਝਾਇਆ, ਯਹ ਪੈਂਡੇ ਮਹਾਂਧ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਕਹਿੰਦੇ ਕਮਲਿਆ, ਜਿਹੜੇ ਤੂੰ ਰਾਹ 'ਤੇ ਜਾ ਰਿਹਾ ਉਹ ਤਾਂ ਹਨੇਰਾ ਹੀ ਹਨੇਰਾ ਬੁੱਧੀ ਕਹਿੰਦੀ, ਇੱਧਰ ਚਾਨਣਾ ਹੀ ਚਾਨਣਾ, ਹਰ ਨਾਮ ਨਾਲ ਚਾਨਣਾ ਹੈ। ਗੁਰਬਾਣੀ ਹੀ ਜਗ ਮੈਂ ਚਾਨਣ, ਕੱਲ੍ਹ ਵੀ ਆਪਾਂ ਕੀਤਾ ਪਿੱਛੇ ਸ਼ਬਦ 'ਚ। ਆਓ ਸਾਰੇ ਮਿਲ ਕੇ ਇਹਨੂੰ ਸਮਝਦੇ ਵਿਚਾਰਦੇ ਰਹੀਏ, ਇਹ ਪੰਜਾਂ ਤੋਂ ਖਹਿੜਾ ਛੁਡਾ ਕੇ ਆਪਾਂ ਆਪਦੇ ਘਰ ਪਹੁੰਚੀਏ, ਸੰਸਾਰ 'ਤੇ ਆਉਣਾ ਆਪਣਾ ਸਫਲ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।